ਬਹੁਤ ਵੱਡਾ ਸਨਰੂਫ ਹੈ। ਮਤਲਬ ਛੋਟਾ ਹੈ ਨਾ। ਦੋ ਬੰਦੇ ਪੂਰੇ ਬਰਾਬਰ ਖੁੱਲੇ ਡੁੱਲੇ ਖਲੋ ਸਕਦੇ, ਆਨੰਦਪ੍ਰੀਤ ਵਰਗੇ। ਆਨੰਦਪ੍ਰੀਤ ਵਰਗੇ ਦੋ ਬੰਦੇ ਵਧੀਆ ਖੁੱਲੇ ਡੁੱਲੇ ਖਲੋ ਸਕਦੇ। ਵੀ ਮੇਰੇ ਵਰਗੇ ਤੇ ਤਿੰਨ ਵੀ ਖਲੋ ਸਕਦੇ।
ਇਹ ਦੇਖੋ, ਸੀਟਾਂ ਵੀ ਏਸੀ ਹੈ। ਸੀਟਾਂ ਦੇ ਵਿੱਚ ਵੀ ਵੈਂਟੀਲੇਸ਼ਨ।
ਹਾਂ, ਬਹੁਤ ਵਧੀਆ।
ਕੂਲਿੰਗ ਸ਼ੁਰੂ ਹੋ ਗਈ ਸੀਟਾਂ ਵਿੱਚ, ਕਾਫੀ ਜ਼ਿਆਦਾ ਕੂਲਿੰਗ ਹੈ।
ਤੇ ਪਹਿਲਾਂ ਤੇ ਸਾਡੇ ਇਲਾਕੇ ਨੂੰ ਅੰਮ੍ਰਿਤਸਰ, ਜਲੰਧਰ, ਲੁਧਿਆਣੇ ਦੂਰ ਦੁਰਾਡੇ ਜਾਣਾ ਪੈਂਦਾ। ਸਾਡਾ ਪੱਟੀ, ਖੇਮਕਰਨ, ਤਰਨਤਾਰਨ ਬਾਰਡਰ ਬੈਲਟ ਹੈ ਤੇ ਹੁਣ ਤਰਨਤਾਰਨ ਥਾਰ ਦਾ ਮਹਿੰਦਰਾ ਦਾ ਸ਼ੋਰੂਮ ਖੁੱਲ੍ਹਣ ਨਾਲ ਬੜੀ ਸੌਖ ਮਿਲੂਗੀ, ਸਾਡੇ ਇਲਾਕੇ ਨੂੰ ਫਾਇਦਾ ਹੋਊਗਾ। ਇੱਕ ਤੇ ਗੱਡੀਆਂ ਨੇੜਿਓਂ ਮਿਲ ਜਾਣਗੀਆਂ, ਦੂਜਾ ਸਰਵਿਸ ਕਰਾਉਣ ਲਈ ਜਾਂ ਕੋਈ ਵੀ ਆਪਣਾ ਕਿਸੇ ਨੇ ਡੈਂਟਿੰਗ ਪੇਂਟਿੰਗ ਕਰਾਉਣੀ ਆ ਤੇ ਉਹਦੇ ਲਈ ਵੀ ਅੰਮ੍ਰਿਤਸਰ, ਜਲੰਧਰ ਜਾਣਾ ਪੈਂਦਾ ਸੀ। ਮੈਂ ਵਧਾਈ ਦਿੰਦਾ ਆਨੰਦਪ੍ਰੀਤ ਜੀ ਨੂੰ, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਮਹਿੰਦਰਾ ਦਾ ਸ਼ੋਰੂਮ ਖੋਲ੍ਹਿਆ। ਤੇ ਥਾਰ ਗੱਡੀ ਦੀ ਤੇ ਵੈਸੇ ਬੜੀ ਡਿਮਾਂਡ ਹੈ, ਟੌਪ ਮਾਡਲ ਜਿਹੜੀ 5 ਵਿੰਡੋ ਥਾਰ ਆ, ਇਹ ਦੱਸਦੇ ਪਏ ਆ ਵੀ 2500-2600 ਇਹਨਾਂ ਦੀ ਅੰਮ੍ਰਿਤਸਰ ਏਜੰਸੀ ਤੇ ਤਰਨਤਾਰਨ ਏਜੰਸੀ 'ਚ ਬੁੱਕ ਹੋ ਗਈ ਆ। ਹੁਣ ਇਹਨਾਂ ਤਰਨਤਾਰਨ ਖੋਲ੍ਹੀ ਆ, ਕੁਝ ਦਿਨਾਂ 'ਚ ਸਾਡੇ ਪੱਟੀ ਇਲਾਕੇ 'ਚ, ਪੱਟੀ ਸ਼ਹਿਰ 'ਚ ਵੀ ਏਜੰਸੀ ਖੋਲ੍ਹ ਰਹੇ।
ਖੋਲ ਦਾਂਗੇ ਜੀ ਪਹਿਲੇ ਹਫ਼ਤੇ 'ਚ।
ਨਰਾਤਿਆਂ 'ਚ ਖੋਲ੍ਹਣਗੇ ਤੇ ਸਾਡੇ ਲੋਕਾਂ ਨੂੰ ਫਾਇਦਾ ਮਿਲੂ ਇਸ ਚੀਜ਼ ਦਾ। ਬਾਕੀ ਨੌਜਵਾਨਾਂ 'ਚ, ਬੱਚਿਆਂ 'ਚ, ਬੱਚੀਆਂ 'ਚ ਬੜਾ ਕਰੇਜ਼ ਆ ਜਿਹੜੀ 5 ਵਿੰਡੋ ਨਵੀਂ ਥਾਰ ਆਈ ਆ। ਸਭ ਤੋਂ ਮੇਨ ਜਿਹੜੀ ਇੱਥੇ ਸਹੂਲਤ ਆ ਵੱਡੀ, ਉਹ ਜਿਹੜਾ ਇਹਦੇ ਵਿੱਚ ਸਨਰੂਫ ਆਇਆ। ਪਹਿਲਾਂ ਜਿਹੜੀ ਥਾਰ ਆ ਉਹਦੇ ਵਿੱਚ ਸਨਰੂਫ ਨਹੀਂ ਸੀ, ਬੱਚੇ ਛੱਤ ਨੂੰ ਕੱਟ ਕੇ ਫੇਰ ਸਨਰੂਫ ਬਣਾਉਂਦੇ ਤੇ ਹੁਣ ਇਹਦੇ ਵਿੱਚ ਸਨਰੂਫ ਆ ਗਿਆ। 4x4 auto ਵੀ ਆ, 4x2 ਵੀ ਆ ਇਹਦੇ ਵਿੱਚ, ਹਰ ਤਰ੍ਹਾਂ ਦੀ ਇਹਦੇ ਵਿੱਚ ਫੈਸਿਲਿਟੀ ਆ ਜਿਹੜੀ ਨਵੀਂ ਥਾਰ ਆਈ ਆ। ਕੀ ਪ੍ਰਾਈਸ ਕੀ ਆ, ਕੱਢੀ ਹੈ ਕੋਈ?
ਜਿਹੜੀ 4x2 ਹੈ, ਟੌਪ ਮਾਡਲ 23, 23.5 ਲੱਖ।
ਤੇ ਜਿਹੜੀ ਟੌਪ ਮਾਡਲ 4x4 ਆ?
4 ਦਾ ਪ੍ਰਾਈਸ ਆ ਰਿਹਾ ਨਰਾਤਿਆਂ ਚ।
ਹਾਂ, ਬਸ ਛੇਤੀ 4x4 ਦਾ ਵੀ ਪ੍ਰਾਈਸ ਆ ਜਾਣਾ। ਤੇ ਸਾਡੇ ਜਿਹੜੇ ਇਲਾਕੇ ਦੇ ਨੌਜਵਾਨ ਬੱਚੇ ਬੱਚੀਆਂ, ਉਹਨਾਂ ਨੂੰ ਵੀ ਬੜਾ ਕਰੇਜ਼ ਸੀ। ਮੈਨੂੰ ਲੱਗਦਾ ਸਾਡੇ ਇਲਾਕੇ ਸਭ ਤੋਂ ਜ਼ਿਆਦਾ ਸਾਡੇ ਤਰਨਤਾਰਨ ਜ਼ਿਲ੍ਹੇ ਚੋਂ ਬੁਕਿੰਗ ਹੋਈ ਇਹਨਾਂ ਦੀ ਅੰਮ੍ਰਿਤਸਰ ਵਾਲੀ ਏਜੰਸੀ ਦੀ। ਸਰ, ਤੁਸੀਂ ਬੁਕਿੰਗ ਕਰਾ ਰਹੇ? ਦੇਖੋ, ਆਪਾਂ ਵੀ ਲੈ ਲਾਂਗੇ, ਜੇ ਵਧੀਆ ਲੱਗੂਗੀ ਆਪਾਂ ਵੀ ਲੈ ਲਾਂਗੇ।
ਸਰ, ਸਾਰੇ ਕਹਿੰਦੇ ਫੈਮਿਲੀ ਗੱਡੀ ਹੋ ਗਈ ਹੈ। ਪਹਿਲਾਂ ਤਾਂ ਯੰਗਸਟਰਸ ਦੀ ਗੱਡੀ ਸੀ, ਹੁਣ ਫੈਮਿਲੀਜ਼ ਵੀ ਬਹੁਤ ਪਸੰਦ ਕਰ ਰਹੀ ਹੈ। ਕੀ ਕਹਿਣਾ ਚਾਹੋਗੇ ਸਰ?
ਬਿਲਕੁਲ, ਫੈਮਿਲੀ ਗੱਡੀ ਬਹੁਤ ਵਧੀਆ ਹੈ ਗੱਡੀ ਆ, ਥਾਰ ਜਿਹੜੀ ਗੱਡੀ ਆ, ਇਹਦੀ ਪਹਿਲਾਂ ਬਹੁਤ ਡਿਮਾਂਡ ਸੀ, ਪਰ ਹੁਣ ਜਿਹੜੀ ਆ ਨਵੀਂ ਥਾਰ, ਇਹਦੇ ਵਿੱਚ ਬੜੀਆਂ ਚੇਂਜਿੰਗ ਕੀਤੀਆਂ ਗਈਆਂ। ਹੈਵੀ ਗੱਡੀ ਆ, ਇੰਜਨ ਵੀ ਇਹਦਾ ਹੈਵੀ ਆ, ਐਵਰੇਜ ਵੀ ਵਧੀਆ। ਤੇ ਇਹਦੇ ਚ ਸਾਰੀਆਂ ਸੁੱਖ ਸਹੂਲਤਾਂ, ਇਹ ਇੱਕ ਗੱਡੀ ਦੇ ਵਿੱਚ ਜਿਹੜੀਆਂ ਚੀਜ਼ਾਂ ਇਹਦੇ ਚ ਮਿਲਦੀਆਂ, ਉਹ ਹਰੇਕ ਗੱਡੀ 'ਚ ਨਹੀਂ ਮਿਲਦੀਆਂ। ਐਵਰੇਜ ਵੀ ਵਧੀਆ, ਇੰਜਨ ਵੀ ਹੈਵੀ ਆ, ਸੀਟਾਂ ਵੀ ਸਾਰੀਆਂ ਏਸੀ, ਤੇ ਬਿਲਕੁਲ, ਬਹੁਤ ਵਧੀਆ, ਘੱਟ ਰੇਟ ਦੇ ਵਿੱਚ ਵਧੀਆ ਗੱਡੀ ਆ।
ਸੀਟਾਂ ਵੀ ਏਸੀ ਹੈ।
ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ ਨੇ, ਜਿਹੜੀ ਲਗਜ਼ਰੀ ਗੱਡੀਆਂ ਨੇ, ਕਹਿ ਸਕਦੇ ਆ ਜਿਸ ਦੀ ਕੀਮਤ ਹੈ ਲੱਖਾਂ ਕਰੋੜਾਂ ਵਿੱਚ ਜਾਂਦੀ ਹੈ, ਉਹ ਸਾਰੇ ਫੀਚਰਸ ਮਿਲ ਰਹੇ ਨੇ ਥਾਰ ਰੌਕਸ 'ਚ। ਕੀ ਕਹਿਣਾ ਚਾਹੋਗੇ ਸਰ?
ਬਿਲਕੁਲ, ਜਿਹੜੀਆਂ ਗੱਡੀਆਂ ਮਹਿੰਗੀਆਂ, ਜਿਹੜਾ ਟੌਪ ਕਲਾਸ, ਕਰੋੜਾਂ ਦੇ ਵਿੱਚ ਕੀਮਤ ਹੈ, BMW, Mercedes Benz, ਉਹਦੇ ਵਾਂਗੂ ਇਹਦੀ ਚੰਗੀ ਸ਼ੇਪ ਬਣੀ ਆ, ਮਾਡਲ ਵਧੀਆ ਮਾਡਲ ਆ। ਤੇ ਜਿਹਨੇ ਘੱਟ ਪੈਸਿਆਂ 'ਚ ਵਧੀਆ ਗੱਡੀ ਲੈਣੀ, ਉਹਦੇ ਵਾਸਤੇ ਤੇ ਥਾਰ ਬਹੁਤ ਵਧੀਆ ਗੱਡੀ। ਤੇ ਮੈਂ ਸਾਰੇ ਇਲਾਕੇ ਵਾਲਿਆਂ ਨੂੰ ਮੁਬਾਰਕਾਂ ਦਿੰਦਾ, ਆਨੰਦਪ੍ਰੀਤ ਜੀ ਨੂੰ ਵੀ ਮੁਬਾਰਕਾਂ ਤੇ ਮੇਰੇ ਪ੍ਰੈਸ ਭਾਈਚਾਰੇ ਨੂੰ ਵੀ ਮੁਬਾਰਕਾਂ, ਜਿਨ੍ਹਾਂ ਨੂੰ ਪ੍ਰੈਸ ਵਾਲਿਆਂ ਨੂੰ ਵੀ ਲੋੜ ਹੋਊਗੀ ਗੱਡੀ ਤੋਂ ਲੈ।
4 ਸਾਲ ਦੀ ਚੱਲੀ।
ਅੱਛਾ, 3-4 ਸਾਲ ਦੀ। ਇਹ ਕਹਿੰਦੇ 3-4 ਸਾਲ ਦੀ, ਪਰ ਮੈਂ ਭਾਊ ਤੁਹਾਨੂੰ ਕਹਿੰਦਾ, ਤੁਹਾਨੂੰ ਮੈਂ ਲੈ ਦੂੰ, ਕਰਾਓ ਬੁੱਕ। ਆਪਾਂ ਤੁਹਾਨੂੰ ਮਹੀਨੇ ਤੋਂ ਪਹਿਲਾਂ ਲੈ ਦਾਂਗੇ।
ਇੱਕ ਸਾਂਝੀ ਗੱਡੀ ਲੈ ਦਿਓ ਸਾਨੂੰ।
ਸਾਂਝੀ ਮੈਂ ਲੈ ਦਿੰਦਾ, ਆਪਦੇ ਵੱਲੋਂ ਲੈ ਦਿੰਦਾ ਪ੍ਰੈਸ ਵਾਲਿਆਂ ਨੂੰ। ਠੀਕ ਹੈ, ਲੈ ਦਿੰਦੇ।
ਸਰ, ਐਜ਼ ਟਰਾਂਸਪੋਰਟ ਮਿਨਿਸਟਰ ਕੀ ਕਹਿਣਾ ਚਾਹੋਗੇ? ਇੰਨੀ ਸੋਹਣੀ ਗੱਡੀ ਲਾਂਚ ਕੀਤੀ ਮਹਿੰਦਰਾ ਨੇ, ਕੀ ਕਹਿਣਾ ਚਾਹੋਗੇ?
ਸਭ ਮੁਬਾਰਕਾਂ ਸਾਰਿਆਂ ਨੂੰ।
ਜੀ ਜੀ
ਇਲਾਕੇ ਵਾਲਿਆਂ ਨੂੰ ਵੀ, ਆਨੰਦਪ੍ਰੀਤ ਨੂੰ ਵੀ।
ਤੇ ਸਰਕਾਰ ਦਾ ਰੈਵਨਿਊ
ਮੁਬਾਰਕਾਂ।
ਜੀ।
ਸਰਕਾਰ ਦਾ ਰੈਵਨਿਊ।
ਜੀ ਜੀ ਬਿਲਕੁਲ ਬਿਲਕੁਲ।
ਹਾਂਜੀ ਸਰ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਇੰਦਰਪ੍ਰੀਤ ਸਿੰਘ ਹੈ, ਮੈਂ ਵਰਲਡ ਵਾਈਡ ਗਰੁੱਪ ਦਾ ਮੈਨੇਜਿੰਗ ਡਾਇਰੈਕਟਰ ਹਾਂ। ਤੇ
ਸਰ, ਜਿਹੜੀ ਆ ਗੱਡੀ ਲਾਂਚ ਕਰ ਰਹੇ ਹੋ ਤੁਸੀਂ ਅੱਜ, ਤੇ ਇਹਦੇ ਵਿੱਚ ਕੀ ਸਹੂਲਤਾਂ ਆਈਆਂ? ਪਹਿਲੀਆਂ ਗੱਡੀਆਂ ਕਈ ਮਾਡਲ ਆਏ ਨੇ।
ਇਹਦੇ ਵਿੱਚ ਉਹ ਸਹੂਲਤਾਂ ਜਿਹੜੀਆਂ ਕਿ ਆਮ 2-2.5 ਕਰੋੜ ਦੀ ਗੱਡੀ ਦੀ ਹੈ। ਅਡਾਸ ਹੈ, ਵੈਂਟੀਲੇਟਡ ਸੀਟਸ ਹੈ, 19 ਇੰਚੀ ਅਲਾਈ ਵੀਲ ਕਿਸੇ ਗੱਡੀ 'ਚ ਨਹੀਂ ਆਉਂਦੇ, ਇਹ 'ਚ 19 ਇੰਚ ਦੇ ਅਲਾਈ ਵੀਲਸ ਹੈ। ਤੇ ਉਸ ਤੋਂ ਇਲਾਵਾ ਵੈਂਟੀਲੇਟਡ ਸੀਟਸ ਹੈ, ਫੁੱਲ ਪੈਨੋਰਾਮਿਕ ਸਨਰੂਫ ਹੈ, ਫੁੱਲ ਮੂਨਰੂਫ ਹੈਗੀ ਹੈ, ਫਾਈਵ ਡੋਰਸ ਹੈ, ਡਿੱਗੀ ਬਹੁਤ ਵੱਡੀ ਹੈ ਜੀ, ਬੂਟ ਸਪੇਸ ਬਹੁਤ ਹੈ। ਆਰਾਮ ਨਾਲ ਕਿਸੇ ਨੇ ਬਾਹਰ ਜਾਣਾ ਹੈ, ਟਰੈਵਲਿੰਗ ਕਰਨੀ, ਪੰਜ ਛੇ ਲਗੇਜ ਆਰਾਮ ਨਾਲ ਆ ਜਾਂਦੇ ਆ। ਮਤਲਬ ਉਹਨਾਂ ਕੰਪਨੀ ਦੇ ਬੈਸਟ ਤੋਂ ਬੈਸਟ ਫੀਚਰ ਤੇ।
ਕਿੰਨੀ ਕੁ ਬੁਕਿੰਗ ਹੋ ਚੁੱਕੀ ਹੈ?
24-2500 ਗੱਡੀ ਬੁੱਕ ਹੋ ਗਈ, 2500।
ਸਰ, ਜਿਸ ਤਰ੍ਹਾਂ ਦੀ ਟੈਸਟਿੰਗ ਬੜੀ ਵਧੀਆ ਹੋ ਚੁੱਕੀ ਹੈ, ਹਰ ਏਰੀਆ ਲਈ ਕਹੀ ਜਾ ਰਹੀ ਹੈ, ਐਪਟ ਗੱਡੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਇਹਦਾ ਕ੍ਰੇਜ਼ ਬਹੁਤ ਜ਼ਿਆਦਾ ਹੈ। ਹੁਣ 3 ਨੂੰ ਕੰਪਨੀ ਜਦ ਬੁਕਿੰਗ ਪੰਚ ਕਰੇਗੀ, ਉਸ ਤੋਂ ਬਾਅਦ ਕੰਪਨੀ ਵੱਲੋਂ ਸੀਪੀਡੀ ਡੇਟ ਆਏਗੀ, ਕਿਹੜੇ ਕਸਟਮਰ ਦੀ ਵਾਰੀ ਕਦ ਆਣੀ ਹੈ, ਤੇ ਦੁਸਹਿਰੇ ਤੋਂ ਗੱਡੀ ਡਿਲੀਵਰੀ ਸਟਾਰਟ ਹੈ।
ਸੋ ਤੁਹਾਡੀ ਡੀਲਰਸ਼ਿਪ ਤੋਂ ਕਿੰਨੀਆਂ ਕੁ ਗੱਡੀਆਂ ਦੁਸਹਿਰੇ ਵਾਲੇ ਦਿਨ ਹੋ ਜਾਣਗੀਆਂ?
ਸਾਨੂੰ ਉਮੀਦ ਹੈ 100 ਗੱਡੀ ਦੇਵਾਂਗੇ।
Wow, so many many congratulations.
Amritsar, Jalandhar ਵੀ ਲਵਾਂਗੇ, ਪੰਜਾਬ 'ਚ ਸਾਡੇ ਸ਼ੋਰੂਮ ਜਲੰਧਰ 'ਚ ਵੀ ਆ ਚੁੱਕੇ ਨੇ। ਮੰਡੇ ਨੂੰ ਅਸੀਂ ਓਪਨ ਕਰਤੇ ਹਾਂ ਜਲੰਧਰ, ਨਵਾਂ ਸ਼ਹਿਰ, ਗੁਰਾਇਆ, ਨਕੋਦਰ, ਕਪੂਰਥਲਾ ਰੋਡ, ਸਭ ਜਗ੍ਹਾ।
ਜ਼ਿਲ੍ਹਾ ਤਰਨਤਾਰਨ ਵਿੱਚ ਕਿੱਥੇ ਕਿੱਥੇ ਤੇ ਆਪਣੇ ਗੱਡੀ ਦਾ?
ਆਪਣਾ ਅੰਮ੍ਰਿਤਸਰ 'ਚ ਹੈ, ਤਰਨਤਾਰਨ ਮੇਨ ਸ਼ੋਰੂਮ ਹੈ, ਪੱਟੀ ਮੰਤਰੀ ਸਾਹਿਬ ਦੇ ਇਲਾਕੇ 'ਚ। ਮੰਤਰੀ ਸਾਹਿਬ ਵੀ ਪਹਿਲੇ ਹਫਤੇ 'ਚ ਓਪਨਿੰਗ ਕਰਨਗੇ ਸ਼ੋਰੂਮ ਦੀ, ਆਲਮੋਸਟ ਤਿਆਰ ਹੈ, ਬਲਕਿ ਇੰਦਰਾ ਹਫਤੇ 'ਚ ਆਪਾਂ ਸ਼ੁਰੂ ਕਰਾਂਗੇ।
ਲਾਂਚਿੰਗ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲੇ ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਮੇਰੇ ਵੱਲੋਂ। ਮੈਂ ਪ੍ਰੀਤੀ ਆਨੰਦ, ਵਰਲਡ ਵਾਈਡ ਗਰੁੱਪ ਦੀ ਐਮਡੀ। ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਥਾਰ ਰੌਕਸ ਦੀ ਇਹ ਸਾਡੀ ਫੋਰਥ ਲਾਂਚਿੰਗ ਹੈ ਅੱਜ। ਜਲੰਧਰ, ਅੰਮ੍ਰਿਤਸਰ, ਰਣਜੀਤ ਐਵਨਿਊ ਤੇ ਤਰਨਤਾਰਨ। Next would be Beas and then Patti.
ਤੇ ਮੈਂ ਕਹਿਣਾ ਚਾਹਾਂਗੀ ਕਿ ਲੋਕਾਂ ਵਿੱਚ ਬੜਾ ਕ੍ਰੇਜ਼ ਹੈ, ਲੋਕ ਬਹੁਤ ਲੁੱਕ ਫਾਰਵਰਡ ਕਰ ਰਹੇ ਸੀ ਇਸ ਗੱਡੀ ਨੂੰ। ਵਾਕਿਆ ਦਾ ਗਾਣਾ ਵੀ ਸੀ, "ਇੰਤਹਾ ਹੋ ਗਈ ਇੰਤਜ਼ਾਰ ਕੀ", ਤੇ ਉਹ ਗੱਲ ਪ੍ਰੂਵ ਹੋਈ ਹੈ ਕਿ ਲੋਕਾਂ ਨੇ ਲਾਈਕ ਕੀਤਾ ਇਹਨੂੰ, ਕਿ ਦੇਖਣਾ ਚਾਹੁੰਦੇ ਸੀ ਕਿ ਅਸੀਂ ਕਿਸ ਤਰ੍ਹਾਂ ਇਹਨੂੰ ਲਾਂਚ ਕਰ। ਪਤਾ ਹੁੰਦਾ ਅਨਵੀਲਿੰਗ ਹੋਣੀ ਹੈ, ਪਹਿਲੇ ਹੀ ਲੋਕ ਵੇਟ ਕਰ ਰਹੇ ਹੁੰਦੇ ਆ ਇੰਨੀ ਸਾਰੀ। ਤੇ ਅੱਗੇ ਹੁੰਦਾ ਸੀ ਥਾਰ ਦੇਖਣਾ ਕਿ ਮੈਂ ਟੱਚ ਡਾਊਨ ਹੁੰਦੀ ਕਿ ਨਹੀਂ।
ਥਾਰ ਨਾਮ ਰੱਖਿਆ ਗਿਆ ਸੀਗਾ, ਹੁਣ ਰੌਕਸ, ਰੌਕਸ ਦਾ ਕੀ ਮਤਲਬ?
ਰੌਕਸ ਦਾ ਮਤਲਬ ਹੈ ਕਿ it rocks. It's better than the other one. It's five door. ਪਹਿਲੇ ਵਾਲੀ ਟੂ ਡੋਰ ਸੀ, ਇਹ ਫਾਈਵ ਡੋਰ ਹੈ, so better and bigger.
Feature ਦੀ ਗੱਲ ਕੀਤੀ ਜਾਵੇ?
ਫੀਚਰਸ ਇਸ ਤੋਂ ਬਹੁਤ ਬੈਟਰ ਹੈ, ਫੀਚਰਸ ਇਸ ਤੋਂ ਕਾਫੀ ਬੈਟਰ ਹੈ। ਅਸੀਂ ਸਨਰੂਫ, ਬੁਕਿੰਗ ਦਾ ਸਿਸਟਮ ਹੈ, ਤੁਸੀਂ ਬੁਕਿੰਗ ਕਰਾ ਸਕਦੇ ਹੋ ਡਾਊਨ ਪੇਮੈਂਟ ਦੇ ਕੇ ਆਪਣੀ ਉਹਦੇ ਨਾਲ। ਉਸ ਤੋਂ ਬਾਅਦ ਥਰਡ ਨੂੰ ਅਸੀਂ ਪੰਚ ਕਰਾਂਗੇ ਤੇ 14 ਤੋਂ ਜਦ ਪੰਚ ਤੋਂ ਬਾਅਦ ਹੀ, ਉਸ ਤੋਂ ਬਾਅਦ ਜਿਹਦਾ ਨੰਬਰ ਨਿਕਲੇਗਾ ਉਹਨੂੰ ਮਿਲੇਗੀ।
ਮੈਸੇਜ ਕੀ ਦੇਣਾ ਚਾਹੁੰਦੇ ਹੋ?
ਬਸ, all the best to everyone and we are looking forward for a good response. Thank you.